ਹਾਂਜੀ ਦਰਸ਼ਕ ਭਰਾਵੋ, ਤੁਸੀਂ ਵੇਖ ਰਹੇ ਹੋ ਇਸ ਸਮੇਂ ਮੈਂ ਪਹੁੰਚਿਆ ਸਰਹਿੰਦ ਸ਼ਹਿਰ, ਜਿੱਥੇ ਕਿ ਇਹ ਕਾਫੀ ਵੱਡਾ ਹਾਦਸਾ ਵਾਪਰ ਗਿਆ ਏ। ਦੋ ਟ੍ਰੇਨਾਂ ਆਪਸ ਵਿੱਚ ਭਿੜਨ ਕਾਰਨ ਕਾਫੀ ਵੱਡਾ ਹਾਦਸਾ ਵਾਪਰ ਗਿਆ ਏ। ਤੁਸੀਂ ਵੇਖ ਸਕਦੇ ਹੋ, ਇਸ ਜਗ੍ਹਾ ਤੇ ਮੈਂ ਪਹੁੰਚਿਆ ਹਾਂ ਸਰਹਿੰਦ ਸ਼ਹਿਰ, ਇਸ ਲੋਕੇਸ਼ਨ ਤੇ ਜਿਸ ਜਗ੍ਹਾ ਤੇ ਹਾਦਸਾ ਵਾਪਰਿਆ ਏ। ਦੋ ਟ੍ਰੇਨਾਂ ਆਪਸ ਵਿੱਚ ਭਿੜਨ ਕਾਰਨ ਕਾਫੀ ਵੱਡਾ ਹਾਦਸਾ ਵਾਪਰ ਗਿਆ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਕੰਮ ਚੱਲ ਰਿਹਾ ਏ, ਲਾਈਨਾਂ ਪਰ ਕੰਮ ਚੱਲ ਰਿਹਾ ਏ। ਇਹ ਜਿਹੜੇ ਇੰਜਣ ਨੇ, ਇਹ ਡੀਜ਼ਲ ਇੰਜਣ ਆ ਇਹ, ਜਿਹਨਾਂ ਦੀ ਸਹਾਇਤਾ ਨਾਲ ਕੰਮ ਹੋ ਰਿਹਾ ਏ ਰੇਲਵੇ ਟਰੈਕ ਤੇ। ਇਹ ਜਿਹੜੀਆਂ ਸਾਰੀਆਂ ਲਾਈਨਾਂ ਨੇ ਨਾ, ਇਹ ਹਾਦਸਾ ਗ੍ਰਸਤ ਹੋ ਚੁੱਕੀਆਂ ਨੇ, ਤੁਸੀਂ ਵੇਖ ਸਕਦੇ ਹੋ, ਜਿਨ੍ਹਾਂ ਪਰ ਇਹ ਰੇਲਵੇ ਲਾਈਨ ਚ ਰੇਲਵੇ ਚੱਲਦੀਆਂ ਨੇ। ਜਿੰਨੀਆਂ ਵੀ ਲਾਈਨਾਂ ਨੇ, ਜਿਵੇਂ ਕਹਿ ਸਕਦੇ ਹਾਂ ਅੰਮ੍ਰਿਤਸਰ ਤੋਂ ਵਾਇਆ ਦਿੱਲੀ ਜਾਣ ਵਾਲੀਆਂ ਟ੍ਰੇਨਾਂ ਇਸੇ ਰਸਤੇ ਨੂੰ ਜਾਂਦੀਆਂ ਨੇ ਹੋ ਕੇ, ਲੁਧਿਆਣੇ ਦੇ ਰਾ ਅੰਮ੍ਰਿਤਸਰ ਲੁਧਿਆਣੇ ਦੇ ਰਸਤੇ, ਸਰਹਿੰਦ ਦੇ ਰਸਤੇ ਹੋ ਕੇ ਇਸ ਜਗ੍ਹਾ ਨੂੰ ਟ੍ਰੇਨਾਂ ਲੰਘਦੀਆਂ ਨੇ, ਜਿਹੜੀਆਂ ਕਿ ਦਿੱਲੀ ਅੰਬਾਲਾ ਦੇ ਅੰਬਾਲਾ ਦਿੱਲੀ ਦੇ ਰਸਤੇ, ਕਰਨਾਲ ਦੇ ਰਸਤੇ ਹੋ ਕੇ ਇਸ ਲਾਈਨਾਂ ਦੇ ਉੱਪਰ ਨੂੰ ਲੰਘਦੀਆਂ ਨੇ ਟ੍ਰੇਨਾਂ ਸਾਰੀਆਂ। ਅਤੇ ਜਿਹੜੀ ਰੇਲ ਰੇ ਰੇਲ ਸੇਵਾ ਇਹ ਸਾਰੀ ਠੱਪ ਹੋ ਚੁੱਕੀ ਆ, ਬੰਦ ਹੋ ਚੁੱਕੀ ਹੈ। ਜਦੋਂ ਤੱਕ ਇਹ ਕੰਮ ਨੇਪਰੇ ਨਹੀਂ ਚੜ੍ਹਦਾ, ਸਿਰੇ ਨਹੀਂ ਚੜ੍ਹਦਾ, ਜਦ ਤੱਕ ਇਹ ਟ੍ਰੇਨਾਂ ਦੀ ਆਵਾਜਾਈ ਬੰਦ ਰਹੇਗੀ। ਹਾਂਜੀ, ਤੁਸੀਂ ਵੇਖ ਰਹੇ ਹੋ, ਜਦੋਂ ਤੱਕ ਇਹ ਕੰਮ ਚੱਲ ਰਿਹਾ ਹੈ ਉਸ ਉਦੋਂ ਤੱਕ ਟ੍ਰੇਨ ਆਵਾਜਾਈ ਬੰਦ ਰਹੇਗੀ। ਇਹਨਾਂ ਪਰ ਜਿਹੜੇ ਰੇਲ ਗੱਡੀ ਇੰਜਣ ਨੇ ਇੰਜਣ ਨੇ ਨਾ ਇਹਨਾਂ ਦੇ ਟ੍ਰੇਨ ਇੰਜਣ ਨੇ, ਇਹਨਾਂ ਦੀ ਹੈਲਪ ਰਾਹੀਂ ਕੰਮ ਕਰਿਆ ਜਾਂਦਾ। ਇਹਨਾਂ ਦੇ ਉੱਪਰ ਚੜ੍ਹ ਕੇ ਨਾ, ਖੜ੍ਹ ਕੇ ਕਰਮਚਾਰੀ ਕੰਮ ਕਰ ਰਹੇ ਨੇ। ਆਹ ਦੇਖੋ ਜੀ, ਜਿਹੜੀਆਂ ਬਿਜਲੀ ਦੀਆਂ ਲਾਈਨਾਂ ਨੇ ਉੱਪਰ, ਉਹਨਾਂ ਪਰ ਕੰਮ ਹੋ ਰਿਹਾ ਏ। ਜਿਹੜੇ ਬਿਜਲੀ ਟ੍ਰੇਨ ਚੱਲਦੀ ਆ ਇਸ ਟਰੈਕ 'ਤੇ, ਲਾਈਨ 'ਤੇ, ਉਹ ਕੰਮ 'ਚ ਹੋ ਰਿਹਾ ਏ। ਬਿਜਲੀ ਵਿਭਾਗ ਦੇ ਵੀ ਕਰਮਚਾਰੀ ਵਿੱਚੇ ਹੁੰਦੇ ਨੇ ਇਹਨਾਂ ਦੇ, ਸਾਰੇ ਹੀ ਸਾਰੇ ਕਰਮਚਾਰੀ ਕੰਮ ਕਰ ਰਹੇ ਨੇ। ਅਤੇ ਇੱਧਰ ਅੱਗੇ ਲਾਈਟਾਂ ਜਗ ਰਹੀਆਂ ਨੇ, ਜਨਰੇਟਰ ਦੀ ਸਹਾਇਤਾ ਨਾਲ ਲਾਈਟਾਂ ਜਗ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਅਤੇ ਇੱਕ ਤਰਫ ਜਿਹੜੀ ਮਾਲ ਗੱਡੀ ਆ ਕੋਲਿਆਂ ਦੀ ਭਰੀ ਹੋਈ, ਤੁਸੀਂ ਵੇਖ ਸਕਦੇ ਹੋ, ਉਹ ਦੋ ਗੱਡੀਆਂ ਆਪਸ ਵਿੱਚ ਟੱਕਰ ਹੋਣ ਕਾਰਨ ਕਾਫੀ ਵੱਡਾ ਹਾਦਸਾ ਵਾਪਰਿਆ। ਅਤੇ ਇੱਕ ਤਰਫ ਜਿਹੜਾ ਪੈਸੇਂਜਰ ਇੰਜਣ ਸੀਗਾ, ਉਹ ਵੀ ਸਿੰਗਲ ਸੀਗਾ। ਜੇਕਰ ਉਸ ਦੇ ਨਾਲ ਡੱਬੇ ਹੁੰਦੇ, ਪੈਸੇਂਜਰ ਵਾਲੇ ਡੱਬੇ ਹੁੰਦੇ ਤਾਂ ਯਾਤਰ ਯਾਤਰੀ ਡੱਬੇ ਹੁੰਦੇ ਤਾਂ ਕਾਫੀ ਵੱਡਾ ਨੁਕਸਾਨ ਹੋ ਜਾਣਾ ਸੀਗਾ। ਕਹਿ ਸਕਦੇ ਹਾਂ ਕਿ ਜਾਨ ਮਾਲ ਦਾ ਨੁਕਸਾਨ ਹੋਣਾ ਸੀਗਾ, ਫਿਰ ਜਾਨ ਮਾਲ ਤੋਂ ਬਚਾਅ ਹੋ ਗਿਆ ਏ। ਅਤੇ ਇਹ ਜਿਹੜੀ ਮਸ਼ੀਨ ਆ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਮਸ਼ੀਨ ਆ, ਹਾਈਡਰਾ ਮਸ਼ੀਨ ਆ। ਇਸ ਦਾ ਮਸ਼ੀਨ ਦਾ ਕਹਿੰਦੇ ਕਿਰਾਇਆ ਵੀ ਤਿੰਨ ਸਾਢੇ ਤਿੰਨ ਲੱਖ ਦੇ ਕਰੀਬ ਆ। ਕਾਫੀ ਜ਼ਿਆਦਾ ਕਿਰਾਇਆ ਇਸ ਮਸ਼ੀਨ ਦਾ।
ਮਸ਼ੀਨ ਵੀ ਤੁਸੀਂ ਵੇਖ ਸਕਦੇ ਹੋ, ਕਾਫੀ ਵੱਡੀ ਹੈ ਇਹ। ਇਹ ਵੀ ਮੇਰੇ ਹਿਸਾਬ ਨਾਲ ਕਰੋੜ ਕਰੋੜ ਦੀ ਹੋਵੇਗੀ। ਹਾਂਜੀ ਭਰਾਵੋ, ਲੱਗੇ ਹੋਏ ਨੇ ਕਰਮਚਾਰੀ ਸਾਰੇ, ਸਵੇਰ ਤੋਂ ਲੈ ਕੇ ਸਾ ਨੌ ਦਸ ਵੱਜ ਚੁੱਕੇ ਨੇ ਇਸ ਸਮੇਂ, ਲੱਗੇ ਹੋਏ ਨੇ ਕਰਮਚਾਰੀ, ਲਗਾਤਾਰ ਕੰਮ ਕਰ ਰਹੇ ਨੇ ਆਪਣੀ। ਆਹ ਦਿਖਾਣਾ ਤੁਹਾਨੂੰ ਦਰਸ਼ਕੋ ਜ਼ੂਮ ਕਰਕੇ। ਆਹ ਦੇਖੋ ਜੀ, ਕੰਮ ਕਰ ਰਹੇ ਨੇ ਬਿਜਲੀ ਲਾਈਨ ਪਰ। ਜਿਹੜੀ ਬਿਜਲੀ ਲਾਈਨ ਆ, ਤਾਰਾਂ ਨੇ, ਇਹਨਾਂ ਪਰ ਕੰਮ ਹੋ ਰਿਹਾ ਏ। ਇੱਕ ਤਰਫ ਇਸ ਤਰਫ ਨੇ ਕਰਮਚਾਰੀ ਜਿਹੜੇ ਕੰਮ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ ਹਾਂਜੀ, ਤੁਸੀਂ ਵੇਖ ਰਹੇ ਹੋ, ਚੱਲ ਰਿਹਾ ਇਸ ਸਮੇਂ ਕੰਮ ਇਸ ਰੇਲਵੇ ਟਰੈਕ ਤੇ। ਹਾਂਜੀ ਦਰਸ਼ਕ ਵੀਰੋ ਤੇ ਭੈਣੋ ਤੇ ਭਰਾਵੋ, ਜੇਕਰ ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ।